ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi lok channel. ਖੜੇ ਹਾਂ ਅਸੀਂ ਉਸ ਘਰ ਦੇ ਬਾਹਰ, ਜਿਸ ਘਰ ਦੇ ਬਾਹਰ ਇੱਕ ਵੱਡੀ ਵਾਰਦਾਤ ਹੁੰਦੀ ਹੈ। ਮਾਝੇ ਦੇ ਨਾਮੀ ਗੈਂਗਸਟਰ jaggu bhagwanpuria ਦੀ ਮਾਤਾ ਜਿਸ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀ। ਤਸਵੀਰ ਆ ਉਸ ਘਰ ਦੀ ਜਿਸ ਘਰ ਤੇ jaggu bhagwanpuria ਦੀ ਮਾਤਾ ਹਰਜੀਤ ਕੌਰ ਲੰਬੇ ਸਮੇਂ ਤੋਂ ਕਿਰਾਏ ਤੇ ਰਹਿ ਰਹੇ ਸੀ। ਇਸ ਕੋਠੀ ਦੇ ਵਿੱਚ ਹਰਜੀਤ ਕੌਰ ਜੀ ਕਿਰਾਏ ਤੇ ਰਹਿੰਦੇ ਸੀ ਅਤੇ ਨਾਲ ਦੀ ਨਾਲ ਦੂਸਰੇ ਪਾਸੇ ਇੱਕ ਤਸਵੀਰ ਇਹ ਵੀ ਤਾਂ ਚਾਹਾਂਗੇ ਦਿਖਾਣੀ ਕਿ ਜਿਸ ਘਰ ਦੇ ਬਾਹਰ, ਜਿਸ ਕੋਠੀ ਦੇ ਬਾਹਰ ਇੱਕ ਵੱਡੀ ਵਾਰਦਾਤ ਹੁੰਦੀ ਹੈ, ਜਿਸ ਵੇਲੇ ਇਹ ਆਪਣੇ ਕਿਸੇ ਕੰਮ ਤੋਂ ਬਾਹਰੋਂ ਆਉਂਦੇ ਨੇ ਸਕਾਰਪੀਓ ਗੱਡੀ 'ਚ, ਨਾਲ ਉਸ ਦਾ ਕਰੀਬੀ jaggu bhagwanpuria ਦਾ ਕਰੀਬੀ ਕਰਨਵੀਰ ਸਿੰਘ ਵੀ ਨਾਲ ਮੌਜੂਦ ਸੀ ਅਤੇ ਨਾਲ jaggu bhagwanpuria ਦੀ ਮਾਤਾ ਹਰਜੀਤ ਕੌਰ ਵੀ ਨਾਲ ਉਸ ਵੇਲੇ ਗੱਡੀ 'ਚ ਮੌਜੂਦ ਸੀ। ਗੱਡੀ ਘਰ ਦੇ ਮੂਹਰੇ ਖੜ੍ਹੇ ਕਰਦੇ ਨੇ ਤਾਂ ਜਿਸ ਤੋਂ ਬਾਅਦ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਦੱਸਿਆ ਜਾ ਰਿਹਾ ਵਾ 6 ਦੇ ਕਰੀਬ ਗੋਲੀਆਂ ਜਿਹੜੀਆਂ ਨੇ ਹਰਜੀਤ ਕੌਰ ਨੂੰ ਲੱਗਦੀਆਂ ਨੇ, ਜੋ ਕਿ ਜ਼ਖਮੀ ਹਾਲਤ ਦੇ ਵਿੱਚ ਜਿਸ ਨੂੰ batala ਦੇ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਵਾ, ਜਿੱਥੇ ਹਰਜੀਤ ਕੌਰ ਨੂੰ ਅੰਮ੍ਰਿਤਸਰ ਲਈ ਰੈਫਰ ਕਰ ਦਿੱਤਾ ਜਾਂਦਾ ਵਾ। ਅੰਮ੍ਰਿਤਸਰ ਨਿੱਜੀ ਹਸਪੀਟਲ ਦੇ ਜਦੋਂ ਪਹੁੰਚਦੇ ਨੇ ਤੇ ਰਸਤੇ 'ਚ ਹਰਜੀਤ ਕੌਰ ਦੀ ਵੀ ਮੌਤ ਹੋ ਜਾਂਦੀ ਹੈ। ਮੌਕੇ ਤੇ ਕਰਨਵੀਰ ਦੀ ਮੌਤ ਹੋ ਜਾਂਦੀ ਹੈ। ਤਾਂ ਅਸੀਂ ਉਸੇ ਘਰ ਦੇ ਬਾਹਰ ਖੜੇ ਹਾਂ ਜਿੱਥੇ ਦੇਰ ਰਾਤ ਇੱਕ ਵੱਡੀ ਵਾਰਦਾਤ ਹੁੰਦੀ ਹੈ। ਵੱਡੀ ਵਾਰਦਾਤ ਹੁੰਦੀ ਹੈ ਜਿਸ ਤਰੀਕੇ ਨਾਲ ਗੈਂਗਵਾਰ ਲਗਾਤਾਰ ਗੈਂਗਸਟਰ ਆਪਸੀ ਰੰਜਿਸ਼ ਵਾਸਤੇ ਪਰਿਵਾਰਿਕ ਮੈਂਬਰਾਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਵੀ ਇੱਕ ਦੌਰ ਆਉਂਦਾ ਸੀ ਕਿ ਜਿਸ ਵੇਲੇ ਪੰਜਾਬ ਦੇ ਵਿੱਚ ਗੈਂਗਵਾਰ ਹੁੰਦੀ ਸੀ ਤਾਂ ਉਸ ਵੇਲੇ ਵੀ ਕਰੀਬੀ ਰਿਸ਼ਤੇਦਾਰਾਂ ਦੇ ਉੱਤੇ ਗੈਂਗਸਟਰਾਂ ਵੱਲੋਂ ਆਪਸੀ ਰੰਜਿਸ਼ ਨੂੰ ਲੈ ਕੇ ਵਾਰ ਕੀਤੇ ਜਾਂਦੇ ਸੀ। ਪਰ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਕਿ jaggu bhagwanpuria ਦੀ ਮਾਤਾ ਵੀ ਉਸ ਗੱਡੀ ਦੇ ਵਿੱਚ ਮੌਜੂਦ ਸੀ ਜਿਸ ਗੱਡੀ ਦੇ ਵਿੱਚ ਉਸ ਦਾ ਰਿਸ਼ਤੇਦਾਰ ਕਰਨਵੀਰ ਸਿੰਘ ਸੀ, ਜਿਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਮਾਤਾ ਜਿਸ ਦੀ ਜੇਰੇ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਉਸ ਗੱਡੀ ਨੂੰ ਜਦੋਂ ਬਾਜ਼ਾਰ ਤੋਂ ਆਉਂਦੇ ਨੇ ਆਪਣੇ ਕਿਸੇ ਜ਼ਰੂਰੀ ਕੰਮ ਤੋਂ ਤਾਂ ਗੱਡੀ ਆਪਣੇ ਘਰ ਦੇ ਬਾਹਰ ਖੜੀ ਕਰਦੇ ਨੇ, ਤਾਂ ਜਿਸ ਤੋਂ ਬਾਅਦ ਤਾਬੜਤੋੜ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੀਸੀਟੀਵੀ ਵੀ ਸਾਹਮਣੇ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਦੋ ਮੋਟਰਸਾਈਕਲ ਸਵਾਰ ਲੜਕੇ ਆਉਂਦੇ ਨੇ ਤੇ ਆਉਂਦਿਆਂ ਹੀ ਉਸ ਗੱਡੀ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਕਰਨਵੀਰ ਸਿੰਘ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਅਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਮਾਤਾ ਸੀ ਉਹਨਾਂ ਦੀ ਜੇਰੇ ਇਲਾਜ ਦੌਰਾਨ ਰਸਤੇ ਦੇ ਵਿੱਚ ਮੌਤ ਹੋ ਜਾਂਦੀ ਹੈ। ਇੱਕ ਵੱਡੀ ਵਾਰਦਾਤ ਬਟਾਲੇ ਕਾਦੀਆਂ ਵਾਲੀ ਚੁੰਗੀ ਤੇ ਕਾਦੀਆਂ ਰੋਡ ਦੇ ਉੱਤੇ ਇਹ ਹੁੰਦੀ ਹੈ ਸਾਰੀ ਘਟਨਾ। ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਦੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਵੀ ਜਿਹੜੀ ਹੈ ਇਹ ਦਿੱਤੀ ਜਾਵੇਗੀ। ਤਸਵੀਰ ਤੁਸੀਂ ਦੇਖ ਸਕਦੇ ਹੋ batala ਦੇ ਕਾਦੀਆਂ ਰੋਡ ਤੇ ਜਿਸ ਘਰ ਦੇ ਵਿੱਚ jaggu bhagwanpuria ਦੀ ਮਾਤਾ ਲੰਬੇ ਸਮੇਂ ਤੋਂ ਕਿਰਾਏ ਦੇ ਮਕਾਨ ਤੇ ਰਹਿ ਰਹੇ ਸੀ, ਉਸ ਘਰ ਦੇ ਬਾਹਰ ਜ਼ਰੂਰੀ ਕੰਮ ਤੋਂ ਬਾਹਰੋਂ ਆਉਂਦੇ ਨੇ ਤੇ ਘਰ ਦੇ ਬਾਹਰ ਗੱਡੀ ਖੜੀ ਕਰਦੇ ਨੇ ਤੇ ਉਸ ਗੱਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਉਸ ਸਾਰੀ ਵਾਰਦਾਤ ਦੇ ਵਿੱਚ jaggu bhagwanpuria ਦੀ ਮਾਤਾ ਦੀ ਵੀ ਜੇਰੇ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ, ਤਾਂ ਉਸ ਦਾ ਦੋਸਤ ਕਰਨਵੀਰ ਸਿੰਘ, ਜਿਸ ਦੀ ਮੌਕੇ ਤੇ ਮੌਤ ਹੁੰਦੀ ਹੈ। ਸਾਰੀ ਘਟਨਾ ਦੀ ਜਾਂਚ ਜਿਹੜੀ ਆ ਪੁਲਿਸ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਉੱਤੇ ਕੀਤੀ ਜਾ ਰਹੀ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੇ ਨੌਜਵਾਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, gurdaspur, batala.
ਰੱਬ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਨਾਲ ਕਿਸੇ ਨਾਲ। ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਹੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਨਾਂ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ 9, 9:30 ਵਜੇ ਆਈਆਂ ਬੋਡੀਆਂ, ਠੀਕ ਹੈ ਜੀ। jaggu bhagwanpuria ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ। ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ। ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ ਜੀ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਰ ਇਹ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की mother थी?
mother ਜੀ ਮੇਰੀ ਤਾਈ ਜੀ ਲੱਗਦੇ।
इनकी mother थी वो?
ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये क्या किनकी mother लगते थे ये?
ਹਾਂਜੀ।
ये किनके mother थे जिनकी डेथ हुई है?
ये jaggu bhagwanpuria के mother थे।
तो पुलिस ने अभी तक कोई कार्रवाई नहीं की, डेथ किसी को पकड़ा नहीं?
किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई, कितने बंदों की डेथ हुई?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
वो भी नोन ही ਸਾਡਾ ਇਦਾਂ ਹੀ।
तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
मांग क्या करते हैं, क्या मांग करते हैं?
ਅਸੀਂ ਜੋ ਅਸੀਂ ਬਿਆਨ ਦਵਾਂਗੇ ਸਰ ਹੁਣੀ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ।
क्या मांग क्या करते हैं, आपकी क्या मांग है?
ਮੰਗ ਇਹੋ ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ। ਬਾਕੀ ਤੁਹਾਡੀ ਬਹੁਤ।